ਹਾਂਜੀ ਸਰ ਅੱਜ ਅਸੀਂ ਡੀਸੀ ਦਫਤਰ ਫਾਜ਼ਲਕਾ ਵਿਖੇ ਖੜੇ ਆਂ ਔਰੇ ਮੇਰੇ ਨਾਲ ਐਮਐਲਏ ਫਾਜ਼ਲਕਾ ਨਿਰੰਦਰਪਾਲ ਸਿੰਘ ਜੀ ਸਾਹਿਬ ਨਾਲ ਸਾਫ ਖੜੇ ਪੂਰੀ ਟੀਮ ਖੜੀ ਹੈ ਸਾਡੀ ਔਰੇ ਜ਼ਿਲ੍ਹਾ ਪ੍ਰਧਾਨ ਸਾਹਿਬ ਖੜੇ ਨੇ ਲੋਕ ਸਭਾ ਅੰਜਾਰ ਸਾਹਿਬ ਖੜੇ ਨੇ ਪ੍ਰਸ਼ਾਸਨ ਸਾਰਾ ਨਾਲ ਖੜਾ ਹੈ ਔਰ ਸਿਚੁਏਸ਼ਨ ਹੈ ਜਿਹੜੀ ਉਹ ਆਪਾਂ ਇਹ ਕਹਿ ਸਕਦੇ ਆਂ ਵੀ ਕੱਲ੍ਹ ਨਾਲ ਉਹ ਵਿਗੜੀ ਨਹੀਂ ਹੈ ਸਟੇਬਲ ਹੈ ਤੇ ਮਤਲਬ ਪਾਣੀ ਦਾ ਪੱਧਰ ਵਧਿਆ ਨਹੀਂ ਹੈ ਸਟੇਬਲ ਹੈ ਇੱਕ ਜਾਨਕਿਏ ਆਪਾਂ ਇਹ ਕਹਿ ਸਕਦੇ ਆ ਵੀ ਇੱਕ ਅ ਇਸ ਸਾਰੀ ਸਿਚੁਏਸ਼ਨ ਦੇ ਵਿੱਚ ਘਰਾਤ ਦੀ ਗੱਲ ਹੈ ਵੀ ਬਦਲ ਵਧਿਆ ਨਹੀਂ ਪਾਣੀ ਪਰ ਹਾਂ ਜਿਹੜਾ ਪਾਣੀ ਆਲਰੇਡੀ ਆਇਆ ਹੋਇਆ ਉਹਨੂੰ ਜੱਠਣ ਦੇ ਲਈ ਪ੍ਰਸ਼ਾਸਨ ਪੱਪਾ ਭਾਰ ਹੋ ਕੇ ਲੱਗਿਆ ਹੋਇਆ ਹਰ ਇੱਕ ਪੈਰ ਪੈੜ ਦੇ ਉੱਤੇ ਉਹ ਰੇ ਜਾਇਦਾ ਲੱਤਾ ਜਾ ਰਹੇ ਆ ਮੈਡੀਕਲ ਦੀਆਂ ਸਾਰੀਆਂ ਟੀਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਡਿਪਟੀ ਕਮਿਸ਼ਨਰ ਨਾਲ ਗੱਲ ਕੀਤੀ ਗਈ ਹੈ ਐਸਟੀਐਮ ਨਾਲ ਗੱਲ ਕੀਤੀ ਗਈ ਹੈ ਐਸਐਮਓ ਨਾਲ ਗੱਲ ਕੀਤੀ ਗਈ ਹੈ ਸਾਰਿਆਂ ਨਾਲ ਗੱਲ ਕੀਤੀ ਗਈ ਹੈ ਇੱਕ ਇੱਕ ਚੀਜ਼ ਦਾ ਬੜਾ ਮਾਈਨਿਊਟਲੀ ਜਾਇਦਾ ਲੱਤਾ ਜਾ ਰਿਹਾ ਹੈ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਇੱਕ ਜਗ੍ਹਾ ਤੇ ਵੀ ਕਿਤੇ ਅਣਗੈਦੀ ਨਹੀਂ ਵਰਤੀ ਜਾਊਗੀ ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਦਾ ਕਿ ਜਿੱਥੇ ਜਿੱਥੇ ਚਾਰੇ ਦੀ ਜਰੂਰਤ ਸੀ ਹਰੇ-ਜਾਰੇ ਦੀ ਜਰੂਰਤ ਸੀ ਜਾਨਵਰਾਂ ਲਈ ਉਹ ਚਾਰਾ ਪਹਚਾਇਆ ਗਿਆ ਜਿੱਥੇ ਇੱਥੇ ਕੈਟਲ ਫੀਡ ਦੀ ਜਰੂਰਤ ਸੀ ਕੈਟਲ ਫੀਡ ਪਹਚਾਈ ਗਈ ਹੈ ਔਰ ਪੂਰੀ ਮੈਪਿੰਗ ਕੀਤੀ ਗਈ ਹੈ ਕਿਹੜੇ-ਕਿਹੜੇ ਘਰ ਕਿਹੜੇ-ਕਿਹੜੇ ਇਲਾਕੇ ਨੇ ਜਿਹੜੇ ਜਣੀ ਕਿ ਇਹਦੇ ਚ ਫਲੱਡ ਇਫੈਕਟ ਇਫੈਕਟ ਹੋਏ ਨੇ ਜਿੱਤੇ ਹੜ੍ਹ ਨੇ ਆ ਕੇ ਜਣੀ ਕਿ ਨੁਕਸਾਨ ਕੀਤਾ ਔਰ ਇਸ ਦੇ ਨਾਲ ਨਾਲ ਜਿਹੜੀ ਫੂਡ ਦੀਆਂ ਕਿੱਟਾਂ ਨੇ ਉਹ ਵੀ ਪਹਚਾਈਆਂ ਗਈਆਂ ਤੇ ਨਾਲ ਜਿਹੜੇ ਪਿੰਡ ਖਾਲੀ ਕਰਾਏ ਗਏ ਨੇ ਉਹ ਖਾਲੀ ਕਰਾਏ ਪਿੰਡਾਂ ਨੂੰ ਲਿਆ ਕੇ ਉਰੇ ਸ਼ੈਲਟਰ ਦਿੱਤਾ ਗਿਆ ਜਿੱਥੇ ਉਹ ਮੰਡੀਆਂ ਦੇ ਵਿੱਚ ਜਿੱਥੇ ਪਸ਼ੂਆਂ ਨੂੰ ਸ਼ੈਲਟਰ ਦਿੱਤਾ ਗਿਆ ਤੇ ਨਾਲ ਉਥੇ ਜਣੀ ਕਿ ਜਿੱਥੇ ਪ੍ਰੋਪਰ ਬੰਦਿਆਂ ਦੇ ਲਈ ਸ਼ੈਲਟਰ ਪ੍ਰੋਵਾਈਡ ਕਰਵਾਇਆ ਗਿਆ ਵਾਸ਼ਰੂਮ ਦਾ ਉਹਨਾਂ ਦੇ ਖਾਣ ਦਾ ਨਾਣ ਦਾ ਕੋਈ ਦਿੱਕਤ ਨਾ ਆਵੇ ਉਹਦਾ ਧਿਆਨ ਰੱਖਿਆ ਗਿਆ ਪਰ ਇਹ ਤੋਂ ਇਲਾਵਾ ਇੱਕ ਗੱਲ ਦੀ ਬੜੀ ਦੇਖੋ ਪੰਜਾਬੀਆਂ ਦੀ ਇੱਕ ਮੈਂ ਕਹੂੰਗਾ ਖੁਸ਼ੀ ਦੀ ਗੱਲ ਹੈ ਪੰਜਾਬੀ ਜਿੱਥੇ ਜਾਂਦੇ ਨੇ ਪੰਜਾਬੀ ਇਹ ਪੂਰੇ ਦੇਸ਼ ਦੇ ਵਿੱਚ ਦੁਨੀਆ ਦੇ ਵਿੱਚ ਕਿਤੇ ਵੀ ਆਫਤ ਆਵੇ ਸਭ ਤੋਂ ਪਹਿਲਾਂ ਜਾ ਕੇ ਪੰਜਾਬੀ ਇਕ ਤਾਨ ਕੇ ਖੜਦੇ ਨੇ ਸੋ ਅੱਜ ਸਾਡੇ ਪੰਜਾਬ ਤੇ ਹੀ ਸਾਡੇ ਆਪਣੇ ਘਰ ਦੇ ਉੱਤੇ ਦੁੱਖ ਪਿਆ ਸੋ ਮੈਂ ਇਹ ਕੱਲ ਦੇਖ ਕੇ ਮੈਂ ਹੈਰਾਨ ਐ ਕਿ ਸੰਗਤ ਨੇ ਇੰਨਾ ਜਣੀ ਕਿ ਉਹਰੇ ਆਪਣਾ ਜਣੀ ਕਿ ਯੋਗਦਾਨ ਪਾਉਂਦੇ ਹੋਏ ਉਹਰੇ ਹਰ ਤਰ੍ਹਾਂ ਦੀ ਰਸਦ ਹੈ ਜਿਹੜੀ ਆ ਦੇਖ ਸਕਦੇ ਹੋ ਟਰਾਲੀਆਂ ਭਰਾ ਕੇ ਭੇਜਣੀਆਂ ਸ਼ੁਰੂ ਕਰਦੀਆਂ ਸਾਡੇ ਕੋ ਰਾਸ਼ਨ ਪਹੁੰਚ ਰਿਹਾ ਔਰੇ ਸਾਡੇ ਕੋ ਸਮਗਰੀ ਖਾਣ ਪੀਣ ਦੀ ਪਹੁੰਚ ਰਹੀ ਔਰੇ ਈਵਨ ਦਨ ਕਿ ਸਾਡੇ ਕੋ ਇੱਕ ਗੱਡੀ ਬਠਿੰਡੇ ਤੋਂ ਪਾਣੀ ਦੀ ਪੀਣ ਵਾਲੇ ਪਾਣੀ ਦੀ ਭਰ ਕੇ ਪਹੁੰਚ ਰਹੀ ਐ ਸੋ ਮੈਂ ਮਤਲਬ ਕਿ ਇਸ ਕੱਲ ਦੀ ਤਾਰੀਫ਼ ਵੀ ਕਰਦਾ ਐ ਸਾਡੇ ਸਾਰੇ ਜਣੇ ਕਿ ਜਿਹੜੇ ਪੰਜਾਬ ਵਾਸੀ ਨੇ ਉਹ ਇਸ ਮਤਲਬ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਮਤਲਬ ਪੰਜਾਬ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਔਰ ਆਸ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਵੀ ਆਪਾਂ ਇਹ ਰਲ ਮਿਲ ਕੇ ਜਿਹੜੀ ਆਪਤਾ ਆਈ ਆ ਪੰਜਾਬ ਦੇ ਉੱਤੇ ਇਹਦੇ ਤੋਂ ਜਲਦੀ ਉਹ ਨਜਿੱਠ ਲਾਗੇ ਧੰਨਵਾਦ